ਹਰਿ ਧਿਆਵਹਿ ਹਰਿ ਧਿਆਵਹਿ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਕਹਿੰਦੇ ਹੇ ਮਾਲਕ ਜੀ, ਜਿਹੜੇ ਮਨੁੱਖ ਤੈਨੂੰ ਯਾਦ ਕਰਦੇ ਨੇ, ਤੈਨੂੰ ਧਿਆਉਂਦੇ ਨੇ, ਉਹ ਇਸ ਸੰਸਾਰ ਦੇ ਵਿੱਚ ਸੁਖੀ ਹੋ ਜਾਂਦੇ ਨੇ। ਜਿਹੜੇ ਤੈਨੂੰ ਭੁਲਾ ਦਿੰਦੇ ਨੇ ਉਹ ਦੁਖੀ ਹੋ ਜਾਂਦੇ ਨੇ। ਕਬੀਰ ਸੂਖ ਨਾ ਇਹ ਜੁਗ ਕਰੇ ਜੋ ਬਹੁਤੇ ਮੀਤ, ਜੋ ਚਿਤ ਰਾਖੇ ਏਕ ਸਿਉ ਤੇ ਸੁਖ ਪਾਵੇ ਨੀਤ। ਜਿਹੜੇ ਤੇਰੇ ਗੁਣ ਗਾਉਂਦੇ ਨੇ ਉਹ ਸਦਾ ਸੁਖੀ ਰਹਿੰਦੇ ਨੇ, ਜਿਹੜੇ ਤੈਨੂੰ ਭੁਲਾ ਦਿੰਦੇ ਨੇ ਉਹ ਦੁਖੀ ਹੋ ਜਾਂਦੇ ਨੇ। ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ, ਅਮਰਾਪੁਰ ਬਾਸਾ ਕਰੋ ਕਿਉ ਬੋਹਰੇ ਬਿੱਤ। ਕਬੀਰ ਸਾਹਿਬ ਜੀ ਕਹਿੰਦੇ ਜੇ ਰੋਜ਼ ਹੀ ਯਾਦ ਕਰੀ ਜਾਵਾਂਗੇ ਦਾਤੇ ਨੂੰ ਤਾਂ ਜਿਹੜੇ ਸਾਡੇ ਗਵਾਚੇ ਗੁਣ ਨੇ ਉਹ ਵਾਪਸ ਆ ਜਾਣਗੇ। ਤੇ ਜੇ ਕੰਮ ਪੈਣ ਤੇ ਹੀ ਯਾਦ ਕੀਤਾ, ਫਿਰ ਜਿੰਨਾ ਚਿਰ ਕੰਮ ਪਿਆ ਓਨਾ ਚਿਰ ਯਾਦ ਕਰ ਲਿਆ, ਬਾਅਦ 'ਚ ਫੇਰ ਛੱਡਤਾ। ਐਂ ਹੀ ਹੁੰਦਾ ਭਾਗਾਂ ਵਾਲਿਓ। ਕਿਸੇ ਨੂੰ ਬੱਚੇ ਦੀ ਲੋੜ ਹੈ, ਉਹਨਾਂ ਨੇ ਸ਼ੁਰੂ ਕਰ ਦਿੱਤਾ ਯਾਦ ਕਰਨਾ, ਤੇ ਜਦੋਂ ਬੱਚਾ ਹੋ ਗਿਆ ਫਿਰ ਗੁਟਕਾ ਸਾਹਿਬ ਬੰਦ ਕਰਕੇ ਰੱਖ ਦਿੱਤਾ ਕਿ ਹੁਣ ਆਪਾਂ ਨੂੰ ਕੀ ਲੋੜ ਹੈ। ਕੋਈ ਦੁਖੀ ਹੈ, ਪਰੇਸ਼ਾਨੀ ਹੈ, ਅਰਦਾਸ ਕਰਾਏਗਾ, ਯਾਦ ਕਰੇਗਾ। ਜਦੋਂ ਸੁੱਖ ਆ ਗਿਆ ਫਿਰ ਗੁਰਦੁਆਰਾ ਭੁੱਲ ਜਾਂਦਾ। ਇੱਦਾਂ ਹੀ ਹੋ ਰਿਹਾ। ਪਰ ਉਹ ਭਾਗਾਂ ਵਾਲੇ ਨੇ ਜਿਹੜੇ ਸਦਾ ਯਾਦ ਰੱਖਦੇ ਨੇ, ਉਹ ਫਿਰ ਸਦਾ ਹੀ ਸੁਖੀ ਵੀ ਰਹਿੰਦੇ ਨੇ, ਉਹਨਾਂ ਨੂੰ ਦੁੱਖ ਪਾਉਂਦਾ ਹੀ ਨਹੀਂ। ਹਰਿ ਧਿਆਵਹਿ ਹਰਿ ਧਿਆਵਹਿ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਉਹ ਸੁਖ ਵਾਸੀ ਹੋ ਗਏ, ਸੁੱਖਾਂ ਦੇ ਨਿਵਾਸ ਦੇ ਵਿੱਚ ਰਹਿਣ ਲੱਗ ਪਏ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ। ਪਾਤਸ਼ਾਹ ਕਹਿੰਦੇ ਮੇਰੀ ਅਰਦਾਸ ਹੈ, ਆਪਣੇ ਨਾਮ ਦੇ ਵਿੱਚ ਨਿਵਾਸ ਬਖਸ਼ਿਸ਼ ਕਰਦੇ। ਤੇ ਜਿਨ੍ਹਾਂ ਨੇ ਨਾਮ 'ਚ ਨਿਵਾਸ ਕਰ ਲਿਆ ਉਹਨਾਂ ਦਾ ਘਰ ਪੱਕਾ ਹੋ ਗਿਆ। ਨਿਵਾਸ ਸਥਾਨ ਉਹਨੂੰ ਕਹਿੰਦੇ ਆ ਨਾ ਜਿੱਥੇ ਰਹਿੰਦੇ ਆ। ਤੇ ਜਿਨ੍ਹਾਂ ਦਾ ਨਾਮ ਦੇ ਵਿੱਚ ਨਿਵਾਸ ਹੋ ਗਿਆ ਉਹ ਸਦੀਵੀ ਸੁਖੀ ਹੋ ਗਏ। ਸੇ ਮੁਕਤ ਸੇ ਮੁਕਤ ਭੈ ਜਿਨ ਹਰ ਧਿਆਇਆ ਜੀ। ਕਹਿੰਦੇ ਉਹ ਮੁਕਤ ਹੋ ਗਏ ਜਿਨ੍ਹਾਂ ਨੇ ਹਰੀ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਗੁਣਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨਾ ਸ਼ੁਰੂ ਕਰ ਦਿੱਤਾ। ਤਿਨ ਟੂਟੀ ਜਮ ਕੀ ਫਾਸੀ, ਕਹਿੰਦੇ ਉਹਨਾਂ ਦੀ ਜਮਾਂ ਦੀ ਫਾਸੀ ਟੁੱਟ ਗਈ। ਜਿਹੜੇ ਵਿਕਾਰ ਉਹਨਾਂ ਨੂੰ ਪਰੇਸ਼ਾਨ ਕਰਦੇ ਸੀ ਉਹ ਉਹਨਾਂ ਦਾ ਖਹਿੜਾ ਛੱਡ ਗਏ। ਤਿਨ ਟੂਟੀ ਜਮ ਕੀ ਫਾਸੀ ਜਿਨ ਨਿਰਭਉ, ਕਹਿੰਦੇ ਜਿਨ੍ਹਾਂ ਨੇ ਉਸ ਨਿਰਭਉ ਦਾਤੇ ਨੂੰ ਯਾਦ ਕੀਤਾ। ਜਿਨ ਨਿਰਭਉ ਜਿਨ ਹਾ ਨਿਰਭਉ ਧਿਆਇਆ ਜੀ, ਜਿਨ੍ਹਾਂ ਨੇ ਨਿਰਭਉ ਡਰ ਤੋਂ ਰਹਿਤ ਅਕਾਲ ਪੁਰਖ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਤਿਨ ਕਾ ਭਉ ਸਭ ਗਵਾਸੀ, ਕਹਿੰਦੇ ਉਹਨਾਂ ਦਾ ਡਰ ਹੀ ਖਤਮ ਹੋ ਗਿਆ।
ਜਦੋਂ ਸਿੱਖਾਂ ਨੇ ਉਸ ਡਰ ਰਹਿਤ ਦਾਤੇ ਨੂੰ ਯਾਦ ਕਰਨਾ ਸ਼ੁਰੂ ਕੀਤਾ, ਉਹ ਖੋਪੜੀਆਂ ਲਵਾ ਕੇ ਵੀ ਨਹੀਂ ਡਰ ਰਹੇ, ਉਹ ਬੰਦ-ਬੰਦ ਕਟਾ ਕੇ ਵੀ ਨਹੀਂ ਡਰ ਰਹੇ। ਉਹਨਾਂ ਦੇ ਸਿਰਾਂ ਤੇ ਆਰਾ ਵੀ ਚੱਲਦਾ ਏ, ਉਹ ਤਾਂ ਵੀ ਨਹੀਂ ਡਰਦੇ, ਕਿਉਂਕਿ ਨਿਰਭਉ ਨੂੰ ਯਾਦ ਕੀਤਾ ਹੈ। ਉਹ ਨਿਰਭਉ ਦਾ ਰੂਪ ਹੋ ਚੁੱਕੇ ਨੇ। ਉਹ ਗੁਰੂ ਪ੍ਰਮਾਤਮਾ ਦੇ ਦਰ ਤੇ ਸੋਹਣੇ ਲੱਗਣ ਲੱਗ ਪਏ ਨੇ। ਭਗਤ ਤੇਰੇ ਮਨ ਭਾਵਦੇ ਦਰ ਸੋਹਣ ਕੀਰਤ ਗਾਵਦੇ, ਨਾਨਕ ਕਰਮਾ ਬਾਹਰੇ ਦਰ ਢੋ ਨਾ ਲੈਣੀ ਤਾਮਦੇ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਯਾਦ ਕਰਨਾ ਸ਼ੁਰੂ ਕਰ ਦਿੱਤਾ ਉਹ ਸੋਹਣੇ ਲੱਗਣ ਲੱਗ ਪਏ, ਤੇ ਜਿਨ੍ਹਾਂ ਨੇ ਯਾਦ ਭੁਲਾ ਦਿੱਤੀ ਉਹਨਾਂ ਨੂੰ ਦਰ ਤੇ ਢੋਈ ਨਹੀਂ ਮਿਲਦੀ। ਉਹਨਾਂ ਸਮਿਆਂ 'ਚ ਬਹੁਤ ਘੱਟ ਸਨ। ਸਾਰੇ ਸਿੱਖ ਇਤਿਹਾਸ ਦੇ ਵਿੱਚ ਇੱਕ ਦੁਨੀ ਚੰਦ ਦਾ ਜ਼ਿਕਰ ਮਿਲਦਾ ਹੈ, ਜਿਹਨੇ ਅਨੰਦਪੁਰ ਦੀ ਕੰਧ ਟੱਪ ਕੇ ਭੱਜਿਆ ਸੀ, ਡਰ ਗਿਆ ਸੀ ਹਾਥੀ ਨਾਲ ਲੜਨ ਤੋਂ। ਬਾਕੀ ਕਿਸੇ ਦਾ ਜ਼ਿਕਰ ਨਹੀਂ ਮਿਲਦਾ ਕਿ ਉਹ ਗੁਰੂ ਨੂੰ ਛੱਡ ਕੇ ਗਏ ਹੋਣ। ਤੇ ਅੱਜ ਚਾਰ ਛਿੱਲੜਾਂ ਦੀ ਖਾਤਰ ਲੋਕ ਕੋਈ ਇੱਧਰ ਭੱਜਾ ਫਿਰਦਾ ਹੈ, ਕੋਈ ਉੱਧਰ ਭੱਜਾ ਫਿਰਦਾ ਹੈ, ਕਿਉਂਕਿ ਅੱਜ ਵਿਸ਼ਵਾਸ ਘਟ ਗਿਆ। ਉਦੋਂ ਵਿਸ਼ਵਾਸ ਵੱਧ ਸੀ। ਅੱਜ ਅਸੀਂ ਗੁਰੂ ਦੀ ਨਹੀਂ, ਪ੍ਰਚਾਰਕਾਂ ਦੀ, ਗ੍ਰੰਥੀਆਂ ਦੀ, ਪ੍ਰਬੰਧਕਾਂ ਦੀ ਸੁਣਦੇ ਹਾਂ ਤੇ ਉਹਨਾਂ ਨੂੰ ਦੇਖ ਕੇ, ਚੰਗੇ ਮਾੜਿਆਂ ਨੂੰ ਦੇਖ ਕੇ ਅਸੀਂ ਆਸੇ-ਪਾਸੇ ਹੋਈ ਜਾਂਦੇ ਹਾਂ। ਅਸੀਂ ਪ੍ਰਬੰਧਕਾਂ, ਗ੍ਰੰਥੀਆਂ, ਪ੍ਰਚਾਰਕਾਂ, ਢਾਡੀਆਂ, ਕਵੀਸ਼ਰਾਂ ਦੇ ਸਿੱਖ ਨਹੀਂ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸੁਣਨੀ ਹੈ। ਗੁਰੂ ਨੇ ਸਿੱਧਾ ਜੋੜਿਆ ਏ। ਨਹੀਂ ਕਿਸੇ ਦੀ ਕਥਾ ਵਿਚਾਰ ਚੰਗੀ ਲੱਗਦੀ, ਨਹੀਂ ਕਿਸੇ ਨਾਲ ਪਿਆਰ ਪੈਂਦਾ, ਸਿੱਧਾ ਗੁਰਬਾਣੀ ਨਾਲ ਪਿਆਰ ਪਾ ਲਓ, ਆਪ ਪੜ੍ਹੋ ਤੇ ਬਾਣੀ 'ਚ ਕੀ ਲਿਖਿਆ, ਆਪ ਅਰਦਾਸ ਕਰੋ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਜਦੋਂ ਅਸੀਂ ਨਿਰਭਉ ਨੂੰ ਯਾਦ ਕਰਦੇ ਹਾਂ ਤੇ ਉਹਦਾ ਰੂਪ ਹੋ ਜਾਂਦੇ ਹਾਂ। ਤਿਨ ਕਾ ਭਉ ਸਭ ਗਵਾਸੀ, ਉਹਨਾਂ ਦਾ ਡਰ ਗਵਾਚ ਗਿਆ, ਡਰ ਦੂਰ ਹੋ ਗਿਆ। ਜਿੰਨੀਆਂ ਸੁੱਖ ਸਹੂਲਤਾਂ ਵੱਧਦੀਆਂ ਜਾਂਦੀਆਂ ਨੇ, ਓਨਾ ਮਨੁੱਖ ਧਰਮ ਤੋਂ ਬਾਗੀ ਹੋਈ ਜਾਂਦਾ। ਹਰ ਇੱਕ ਮਨੁੱਖ, ਇਕੱਲਾ ਸਿੱਖ ਨਹੀਂ, ਹਰ ਇੱਕ ਮਨੁੱਖ ਆਪਣੇ ਕਾਇਦੇ ਕਾਨੂੰਨ, ਆਪਣੇ ਧਰਮ ਤੋਂ ਬਾਗੀ ਹੈ ਅੱਜ ਦੇ ਯੁੱਗ 'ਚ। ਇੱਕ ਦੂਜੇ ਵਾਲੇ ਪਾਸੇ ਨੂੰ ਭੱਜ ਕੇ ਦੇਖਦੇ ਆ ਵੀ ਸਾਨੂੰ ਕਿਤੇ ਉਧਰੋਂ ਸੁੱਖ ਮਿਲ ਜਾਏਗਾ। ਨਹੀਂ, ਸੁੱਖ ਕਰਮਾਂ ਦਾ ਹੈ। ਪਰਮਾਤਮਾ ਨੇ ਤੇਰਾ ਧਰਮ ਨਹੀਂ, ਤੇਰੇ ਕਰਮ ਦੇਖਣੇ ਨੇ। ਕਰਮੀ ਕਰਮੀ ਹੋਏ ਵਿਚਾਰ ਤੇ ਪਹਿਰਾ ਦੇਣਾ ਹੈ। ਚਲਾ ਤੂੰ ਜਿੱਥੇ ਮਰਜ਼ੀ ਜਾ, ਹਿਸਾਬ ਕਿਤਾਬ ਤੇਰੇ ਕਰਮਾਂ ਦਾ ਹੋਣਾ। ਤੇ ਫਿਰ ਗੁਰੂ ਨਾਨਕ ਦੇ ਘਰ 'ਚ ਰਹਿਣ 'ਚ ਤੈਨੂੰ ਕੀ ਪ੍ਰੋਬਲਮ? ਇੱਥੇ ਤਾਂ ਡਰ ਰਹਿਤ ਕੀਤਾ ਜਾਂਦਾ ਹੈ, ਡਰ ਪਾਇਆ ਨਹੀਂ ਜਾਂਦਾ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਕਹਿੰਦੇ ਜਿਨ੍ਹਾਂ ਨੇ ਨਿਰਭਉ ਨੂੰ ਯਾਦ ਕੀਤਾ ਉਹ ਨਿਰਭਉ ਹੋ ਗਏ, ਡਰ ਰਹਿਤ ਹੋ ਗਏ, ਉਹਨਾਂ ਦਾ ਡਰ ਖਤਮ ਹੋ ਗਿਆ। ਨਾਲ ਕਹਿੰਦੇ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਪਾਤਸ਼ਾਹ ਕਹਿੰਦੇ ਉਹ ਹਰੀ ਦਾ ਰੂਪ ਹੀ ਹੋ ਗਏ।
ਉਹਦੇ ਵਿੱਚ ਹੀ ਸਮਾ ਗਏ। ਇੰਨੀ ਵੱਡੀ ਬਖਸ਼ਿਸ਼ ਕੌਣ ਦਿੰਦਾ ਹੋਰ? ਆਪਣੇ ਚੇਲੇ ਚਾਟੜੇ ਤਾਂ ਵਾਧੂ ਬਣਾ ਲੈਂਦੇ ਨੇ, ਪਰ ਰੱਬ ਦੇ ਵਿੱਚ ਸਮਾਉਣ ਵਾਲੀ ਗੱਲ ਨਹੀਂ ਦੱਸਦੇ। ਗੁਰੂ ਨਾਨਕ ਦਾ ਘਰ ਹੀ ਇਕੱਲਾ ਜਿਹੜਾ ਕਹਿੰਦਾ ਹੈ ਕਿ ਤੂੰ ਸਿੱਧਾ ਹੀ ਰੱਬ ਦੇ ਵਿੱਚ ਸਮਾ ਜਾ, ਬਸ ਉਹਦਾ ਰੂਪ ਹੋ ਜਾ। ਤੇ ਹਰ ਹਰ ਰੂਪ ਸਮਾਸੀ, ਉਹਦੇ ਰੂਪ ਦੇ ਵਿੱਚ ਸਮਾ ਗਏ, ਇੱਕ ਮਿੱਕ ਹੋ ਗਏ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ। ਪਾਤਸ਼ਾਹ ਕਹਿੰਦੇ ਉਹ ਧੰਨ ਨੇ, ਉਹ ਧੰਨਵਾਨ ਨੇ ਜਿਨ੍ਹਾਂ ਨੇ ਹਰੀ ਪਰਮਾਤਮਾ ਨੂੰ ਯਾਦ ਕੀਤਾ। ਜਨ ਨਾਨਕ ਤਿਨ ਬਲ ਜਾਸੀ, ਕਹਿੰਦੇ ਨਾਨਕ ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ, ਉਹਨਾਂ ਤੋਂ ਬਲਿਹਾਰ ਜਾਂਦਾ ਹੈ। ਤੇ ਚੌਥੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਹੇ ਪ੍ਰਭੂ, ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭਰੇ ਪਏ ਨੇ ਤੇ ਉਹਨਾਂ ਖਜ਼ਾਨਿਆਂ ਦਾ ਮਾਲਕ ਉਹੀ ਬਣਦਾ ਹੈ ਜਿਹੜਾ ਤੇਰੀ ਸਿਫਤੋ ਸਲਾਹ 'ਚ ਲੱਗ ਜਾਂਦਾ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਕ ਅਨੇਕ ਅਨੰਤਾ। ਕਹਿੰਦੇ ਹੇ ਪ੍ਰਭੂ, ਅਨੇਕਾਂ ਜੀਵ ਤੇਰੀ ਪੂਜਾ ਕਰਦੇ ਨੇ, ਬੇਅੰਤ ਜੀਵ ਤੈਨੂੰ ਯਾਦ ਕਰਦੇ ਨੇ, ਮਿਲਣ ਦਾ ਉਪਰਾਲਾ ਕਰਦੇ ਨੇ ਤੇ ਉਸ ਉਪਰਾਲੇ ਦੇ ਵਿੱਚੋਂ ਕਈ ਜਪ ਤਪ ਨਿਕਲਦੇ ਨੇ। ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੇ ਜਪੇ ਬੇਅੰਤਾ। ਕਹਿੰਦੇ ਮਾਲਕਾ, ਬੇਅੰਤ ਲੋਕ ਤੇਰੀ ਵਡਿਆਈ ਦੇ ਵਿੱਚ ਸਮਾਉਣ ਵਾਸਤੇ ਜਪ ਕਰਦੇ ਨੇ, ਤਪ ਕਰਦੇ ਨੇ, ਗਿਣਤੀ ਤੋਂ ਬਾਹਰ ਨੇ, ਦੱਸਿਆ ਨਹੀਂ ਜਾ ਸਕਦਾ, ਪੂਜਾ ਵੀ ਕਰਦੇ ਨੇ। ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਬਹੁ ਸਿਮਰਤ ਸਾਖਤ ਜੀ। ਬੇਅੰਤ ਲੋਕ ਪੜ੍ਹਾਈ ਕਰਦੇ ਨੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਨੇ, ਸਿਮਰਤੀਆਂ ਨੂੰ, ਸ਼ਸਤਰਾਂ ਨੂੰ ਪੜ੍ਹਦੇ ਨੇ। ਕਰ ਕਿਰਿਆ ਖਟ ਕਰਮ ਕਰੰਤਾ। ਕਹਿੰਦੇ ਕਈ ਲੋਕ ਕਿਰਿਆ ਕਰਮ, ਧਾਰਮਿਕ ਸੰਸਕਾਰ, ਖਟ ਕਹਿੰਦੇ ਛੇ, ਖਟ ਕਰਮ, ਮਨੂ ਸਿਮਰਤੀ ਦੇ ਅਨੁਸਾਰ ਕਹਿੰਦੇ ਨੇ ਛੇ ਕਰਮ ਨੇ: ਵਿਦਿਆ ਪੜ੍ਹਨੀ, ਪੜ੍ਹਾਉਣੀ, ਜੱਗ ਕਰਨਾ ਤੇ ਜੱਗ ਕਰਾਉਣਾ, ਦਾਨ ਦੇਣਾ ਤੇ ਦਾਨ ਲੈਣਾ। ਇਹ ਛੇ ਕਰਮ ਬ੍ਰਾਹਮਣ ਨੇ ਆਪਣੇ ਹੱਕ ਦੇ ਵਿੱਚ ਰੱਖੇ ਸਨ। ਤੇ ਸਾਹਿਬ ਜੀ ਕਹਿੰਦੇ ਇਹ ਮਨੁੱਖ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਬੜਾ ਕੁਝ ਕਰਦੇ ਨੇ, ਕਰੰਤਾ ਦਾ ਅਰਥ ਕਰਦੇ ਨੇ, ਪਰ ਚੰਗੇ ਉਹੀ ਲੱਗਦੇ ਨੇ ਜਿਹੜੇ ਤੇਰੇ ਦਰ ਤੇ ਕਬੂਲ ਹੋ ਜਾਣ, ਜਿਹੜੇ ਤੇਰੇ ਦਰ ਤੇ ਇੱਕ ਮਿੱਕ ਹੋ ਜਾਣ। ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਬਹੁ ਸਿਮਰਤ ਸਾਖਤ ਜੀ ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ। ਕਹਿੰਦੇ ਹੇ ਮਾਲਕਾ, ਦਾਸ ਨਾਨਕ ਉਹਨਾਂ ਭਗਤਾਂ ਨੂੰ ਭਲੇ ਕਹਿੰਦਾ ਹੈ ਜਿਨ੍ਹਾਂ ਦੀ ਘਾਲਣਾ ਕਬੂਲ ਹੋ ਗਈ, ਜਿਨ੍ਹਾਂ ਨੇ ਆਪਣਾ ਆਪ ਤੇਰੇ ਤੋਂ ਵਾਰ ਦਿੱਤਾ ਤੇ ਤੂੰ ਉਹਨਾਂ ਦੀ ਸੁਣ ਲਈ ਤੇ ਉਹਨਾਂ ਤੇ ਕਿਰਪਾ ਕਰ ਦਿੱਤੀ। ਤੇ ਸਾਹਿਬ ਜੀ ਕਹਿੰਦੇ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। ਪੰਜਵੇਂ ਬੰਦ ਦੇ ਅੰਦਰ ਕਿਰਪਾ ਕਰਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੁਸੀਂ ਬੇਅੰਤ ਹੋ, ਤੁਹਾਡੇ ਵਰਗਾ ਕੋਈ ਨਹੀਂ। ਤੁਧ ਜੇਵਡ ਅਵਰ ਨਾ ਕੋਈ, ਤੇਰੇ ਵਰਗਾ ਕੋਈ ਹੋਰ ਨਹੀਂ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਸਦਾ ਹੀ ਰਹਿਣ ਵਾਲਾ ਹੈ। ਹਰ ਇੱਕ ਯੁੱਗ ਦੇ ਵਿੱਚ ਤੂੰ ਇਕੱਲਾ ਹੀ ਹੈ। ਤੂੰ ਆਪੇ, ਤੂੰ ਨਿਸ਼ਚਲ ਕਰਤਾ ਸੋਈ, ਤੂੰ ਨਿਸ਼ਚਲ ਹੈ, ਟਿਕਿਆ ਹੋਇਆ ਹੈ, ਸਦੀਵੀ ਹੈ। ਤੁਧ ਆਪੇ ਭਾਵੇ ਸੋਈ ਵਰਤੇ ਜੀ, ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਵਰਤਦਾ ਹੈ। ਤੂੰ ਆਪੇ ਕਰੇ ਸੋ ਹੋਈ, ਜੋ ਤੂੰ ਕਰਨਾ ਚਾਹੁੰਦਾ ਹੈ ਉਹੀ ਇੱਥੇ ਹੁੰਦਾ ਹੈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਸੀਂ ਆਪ ਹੀ ਇਸ ਸੰਸਾਰ ਨੂੰ ਪੈਦਾ ਕੀਤਾ ਹੈ, ਸੰਸਾਰ ਦੀ ਰਚਨਾ ਰਚੀ ਹੈ। ਤੁਧ ਆਪੇ ਸਿਰਜ ਸਭ ਗੋਈ, ਜਦੋਂ ਖਤਮ ਕਰੋਗੇ ਤੁਸੀਂ ਆਪ ਹੀ ਕਰੋਗੇ, ਕਿਸੇ ਹੋਰ ਨੇ ਇਹਨੂੰ ਖਤਮ ਨਹੀਂ ਕਰਨਾ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭਸੇ ਕਾ ਜਾਨੋਈ। ਪਾਤਸ਼ਾਹ ਕਹਿੰਦੇ ਦਾਸ ਨਾਨਕ ਉਸ ਕਰਤਾ ਪੁਰਖ ਪਰਮਾਤਮਾ ਦੇ ਗੁਣ ਗਾਉਂਦਾ ਹੈ ਜੋ ਹਰੇਕ ਜੀਵ ਦੇ ਦਿਲ ਦੀ ਜਾਣਨ ਵਾਲਾ ਹੈ, ਜੋ ਸਾਡੇ ਅੰਦਰ ਦੀ ਭਾਵਨਾ ਨੂੰ ਜਾਣਦਾ ਹੈ, ਜਿਹੜਾ ਸਾਡੇ ਤੇ ਕਿਰਪਾ ਰਹਿਮਤ ਕਰਦਾ ਹੈ। ਤੇ ਉਹਦੇ ਅੱਗੇ ਅਸੀਂ ਅਰਦਾਸ ਹੀ ਕਰ ਸਕਦੇ ਹਾਂ, ਉਹ ਤੋਂ ਕੁਝ ਖੋਹ ਕੇ ਨਹੀਂ ਲੈ ਸਕਦੇ। ਆਪਨ ਲੀਆ ਜੇ ਮਿਲੇ ਤਾਂ ਸਭ ਕੋ ਪਾਖਟ ਹੋਏ, ਕਰਮਾਂ ਉੱਪਰ ਨਿਪੜੇ ਜੇ ਲੋਚੇ ਸਭ ਕੋਏ। ਪਾਤਸ਼ਾਹ ਕਹਿੰਦੇ ਜੇ ਤਾਂ ਆਪਣੀ ਮਰਜ਼ੀ ਨਾਲ ਸਾਰਾ ਕੁਝ ਮਿਲ ਜਾਂਦਾ ਫਿਰ ਤਾਂ ਸਾਰੇ ਹੀ ਭਾਗਾਂ ਵਾਲੇ ਹੋ ਜਾਣੇ ਸੀ, ਸਾਰੇ ਹੀ ਵੱਡਿਆਂ ਭਾਗਾਂ ਵਾਲੇ ਬਣ ਜਾਣੇ ਸੀ। ਪਰ ਇਹ ਸਾਡੇ ਕਰਮਾਂ ਤੇ ਤੇ ਉਹਦੀ ਬਖਸ਼ਿਸ਼ ਤੇ ਨਿਰਭਰ ਹੈ। ਜਿਨ੍ਹਾਂ ਤੇ ਉਹਨੇ ਬਖਸ਼ਿਸ਼ ਕਰ ਦਿੱਤੀ ਉਹ ਤਰ ਜਾਂਦੇ ਨੇ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਏ। ਤੇ ਜਿਹੜੇ ਉਹਦੇ ਹੁਕਮ ਅੰਦੂਲੀ ਕਰਦੇ ਨੇ, ਅੰਦੂਲੀ ਕਿੱਦਾਂ ਹੋ ਗਈ? ਜਿਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਜਦੋਂ ਅਸੀਂ ਬੀਜ ਬੀਜਦੇ ਹਾਂ, ਜੇ ਬੀਜ ਗਲਤ ਬੀਜਿਆ ਗਿਆ ਫਿਰ ਵੱਢਣਾ ਵੀ ਗਲਤ ਪਏਗਾ। ਜੇ ਬੀਜ ਸਹੀ ਬੀਜਾਂਗੇ ਤੇ ਉਹਦਾ ਮੁਨਾਫਾ ਵੀ ਸਹੀ ਹੋਵੇਗਾ। ਸੋ ਪਾਤਸ਼ਾਹ ਜੀ ਨੇ ਜੋ ਸਿਧਾਂਤ ਦਿੱਤਾ ਹੈ ਉਹ ਹੈ ਕਿ ਜਿੱਦਾਂ ਦਾ ਅਸੀਂ ਕੁਝ ਕਰਾਂਗੇ ਸਮਾਜ ਵਿੱਚ, ਆਪਣੇ ਜੀਵਨ ਵਿੱਚ, ਉਹੀ ਹੀ ਸਾਨੂੰ ਭੁਗਤਣਾ ਪੈਣਾ ਹੈ। ਉਹਦਾ ਨਿਯਮ ਅਟਲ ਹੈ। ਸੋ ਇਸ ਕਰਕੇ ਆਪਣੇ ਕਰਮਾਂ ਨੂੰ ਚੰਗੇ ਕਰੀਏ। ਕੰਮ ਚੰਗੇ ਹੋ ਗਏ ਤੇ ਕਰਮ ਚੰਗੇ ਬਣ ਜਾਣਗੇ, ਤੇ ਉਹਨਾਂ ਕਰਮਾਂ ਦੇ ਨਾਲ ਸਾਡਾ ਮੇਲ ਅਕਾਲ ਪੁਰਖ ਦੇ ਨਾਲ ਹੋ ਜਾਵੇਗਾ। ਸੋ ਜਦੋਂ ਸੋਦਰ ਬਾਣੀ ਦੀ ਆਪਾਂ ਜਾਪ ਕਰਦੇ ਹਾਂ, ਇੱਦਾਂ ਨਾਲ ਨਾਲ ਥੋੜ੍ਹੇ ਥੋੜ੍ਹੇ ਅਰਥਾਂ ਨੂੰ ਵੀ ਜਾਣਨਾ ਸ਼ੁਰੂ ਕਰੀਏ ਤੇ ਪਾਠ ਕਰਦੇ ਆਨੰਦ ਆਉਣ ਲੱਗ ਜਾਏਗਾ। ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਬਣ ਜਾਵੇਗੀ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ।